ਸਤਨਾਮ ਵਾਹਿਗੁਰੂ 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 ਸਾਹਿਬ ਜੀ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਜ ਦੇ ਪਾਵਨ ਪਵਿੱਤਰ ਮੁੱਖ ਵਾਕ ਜੋ ਬਖਸ਼ਿਸ਼ ਹੋਏ ਹਨ, ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹ ਪਾਵਨ ਪਵਿੱਤਰ ਸ਼ਬਦ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹਨ, ਜਿਨ੍ਹਾਂ ਦੇ ਅੰਦਰ ਇੱਕ ਪੂਰਨ ਮਨੁੱਖ ਦੀ ਪਰਿਭਾਸ਼ਾ ਸਤਿਗੁਰੂ ਜੀ ਸਮਝਾਉਂਦੇ ਕਿ ਇੱਕ ਜਿਹੜਾ ਪੂਰਨ ਮਨੁੱਖ ਆ, ਉਹਦੇ ਲੱਛਣ ਕੀ ਹੈ, ਉਹਦੀ ਪਰਿਭਾਸ਼ਾ ਕੀ ਹੈ। ਸਤਿਗੁਰੂ ਜੀ ਦੱਸਦੇ ਆ ਕਿ ਜੋ ਨਰ, ਜਿਹੜਾ ਮਨੁੱਖ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ, ਕਿਉਂਕਿ ਜੀਵਨ ਦੇ ਅੰਦਰ ਵੱਡੇ ਵੱਡੇ ਦੁੱਖ ਆਉਂਦੇ ਆ। ਗੁਰੂ ਪਾਤਸ਼ਾਹ ਦੇ ਜੀਵਨ ਅੰਦਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਅੰਦਰ, ਗੁਰਸਿੱਖਾਂ ਦੇ ਜੀਵਨ ਅੰਦਰ ਇਹ ਝਾਤੀ ਮਾਰੀਏ ਤਾਂ ਬੇਅੰਤ ਦੁੱਖ ਆਏ ਹਨ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਗਿਆਨ ਹੋਣ ਕਰਕੇ ਉਹ ਦੁੱਖਾਂ ਵਿੱਚ ਦੁੱਖਾਂ ਨੂੰ ਪ੍ਰਤੀਤ ਨਹੀਂ ਕਰਦੇ ਸਨ। ਤੇ ਸਤਿਗੁਰੂ ਜੀ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ, ਦੁੱਖਾਂ ਨੂੰ ਦੁੱਖਾਂ ਦੀ ਪਰਵਾਹ ਨਹੀਂ ਕਰਦਾ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਜਿਹਦੇ ਅੰਦਰ ਸੁੱਖਾਂ ਦੇ ਲਈ ਸਨੇਹ ਨਹੀਂ, ਸੁੱਖਾਂ ਲਈ ਪਿਆਰ ਨਹੀਂ, ਕਿਉਂਕਿ ਸਾਡੇ ਅੰਦਰ ਸੁੱਖਾਂ ਲਈ ਪਿਆਰ ਆ ਤੇ ਦੁੱਖਾਂ ਤੋਂ ਅਸੀਂ ਡਰਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ, ਜਿਸ ਮਨੁੱਖ ਦੇ ਅੰਦਰ ਸੁੱਖਾਂ ਲਈ ਬਹੁਤ ਪਿਆਰ ਨਹੀਂ, ਭਾਵ ਸੁੱਖਾਂ ਵੇਲੇ ਬਹੁਤਾ ਨੱਚਦਾ ਟੱਪਦਾ ਨਹੀਂ ਤੇ ਦੁੱਖਾਂ ਵੇਲੇ ਬਹੁਤਾ ਰੋਂਦਾ ਨਹੀਂ, ਦੋਨਾਂ ਅਵਸਥਾ ਵਿੱਚ ਇੱਕੋ ਜਿਹਾ ਹੈ। ਦੁੱਖ ਤੇ ਸੁੱਖ ਵਿੱਚ ਉਹਦੀ ਮਾਨਸਿਕ ਅਵਸਥਾ ਬਰਾਬਰ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਜਿਹਦੇ ਅੰਦਰ ਕਿਸੇ ਕਿਸਮ ਦਾ ਡਰ ਨਹੀਂ, ਸਾਰੇ ਡਰ ਜਿਹਦੇ ਚੱਕ ਚੁੱਕੇ, ਕਿਉਂਕਿ ਪੂਰਨ ਮਨੁੱਖ ਦੀ ਨਿਸ਼ਾਨੀ ਹੈ ਕਿ ਉਹ ਕਦੇ ਵੀ ਕਿਸੇ ਤੋਂ ਡਰਦਾ ਨਹੀਂ।
ਕਿਸੇ ਰਾਜੇ ਦਾ, ਕਿਸੇ ਬਾਦਸ਼ਾਹ ਦਾ, ਕਿਸੇ ਕਿਸਮ ਦਾ ਉਹਦੇ ਅੰਦਰ ਭੈ ਨਹੀਂ। ਕਿਉਂ? ਕਿਉਂਕਿ ਇੱਕ ਅਕਾਲ ਪੁਰਖ ਦਾ ਭੈ ਰੱਖਦਾ। ਜਿਹੜਾ ਇੱਕ ਅਕਾਲ ਪੁਰਖ ਦਾ ਭੈ ਰੱਖਦਾ, ਉਹਦੇ ਅੰਦਰ ਦੁਨੀਆ ਦੇ ਭੈ ਸਾਰੇ ਖਤਮ ਹੋ ਜਾਂਦੇ ਆ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹਨਾਂ ਦੇ ਸਾਰੇ ਭਉ ਖਤਮ ਹੋ ਜਾਂਦੇ ਆ। ਉਹਨਾਂ ਨੂੰ ਕਿਸੇ ਕਿਸਮ ਦਾ, ਕਿਸੇ ਬਾਦਸ਼ਾਹ ਦਾ, ਕਿਸੇ ਰਾਜੇ ਦਾ, ਕਿਸੇ ਚੌਧਰੀ ਦਾ, ਕਿਸੇ ਵੀ ਮਨੁੱਖ ਦਾ ਮਨ ਦੇ ਵਿੱਚ ਕੋਈ ਡਰ ਨਹੀਂ ਹੁੰਦਾ, ਕਿਉਂਕਿ ਡਰਦਾ ਉਹ ਆ ਸੋ ਡਰੇ ਜੇ ਪਾਪ ਕਮਾਵਦਾ। ਡਰਦਾ ਉਹ ਜਿਹਦੇ ਅੰਦਰ ਕੋਈ ਕਾਣ ਆ, ਜਿਹੜਾ ਪਾਪ ਕਰਦਾ, ਗਲਤ ਕੰਮ ਕਰਦਾ। ਪਰ ਧਰਮੀ ਬਿਗਸੇਤ, ਜਿਹੜਾ ਧਰਮੀ ਮਨੁੱਖ ਆ, ਉਹ ਹਮੇਸ਼ਾ ਖੁਸ਼ੀ ਦੇ ਵਿੱਚ ਜੀਵਨ ਬਤੀਤ ਕਰਦਾ, ਉਹ ਹਮੇਸ਼ਾ ਖੜਿਆ ਹੋਇਆ, ਉਹਦੇ ਅੰਦਰ ਕੋਈ ਡਰ ਨਹੀਂ। ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹ ਕੰਚਨ ਸੋਨਾ ਤੇ ਮਿੱਟੀ ਉਹਦੇ ਲਈ ਬਰਾਬਰ ਆ। ਭਾਵ ਦੂਜੇ ਦਾ ਸੋਨਾ ਹੋਵੇ ਤੇ ਉਹਦੇ ਲਈ ਮਿੱਟੀ ਦੇ ਬਰਾਬਰ ਆ। ਭਾਵ ਦੂਜੇ ਦੀ ਚੀਜ਼ ਜਿੰਨੀ ਮਰਜ਼ੀ ਕੀਮਤੀ ਹੋਵੇ, ਉਹਦੇ ਲਈ ਮਿੱਟੀ ਆ, ਉਹਦੀ ਨਿਗਾਹ ਉਹਦੇ ਉੱਪਰ ਨਹੀਂ ਹੁੰਦੀ। ਕੰਚਨ ਮਾਟੀ ਮਾਨੇ। ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ। ਉਹਦੇ ਅੰਦਰ ਕਿਸੇ ਬੰਦੇ ਵਾਸਤੇ ਵੀ ਕੋਈ ਨਿੰਦਿਆ ਨਹੀਂ ਹੁੰਦੀ। ਭਾਵ ਕਿਸੇ ਦੀ ਚੁਗਲੀ ਨਹੀਂ ਕਰਦਾ, ਕਿਸੇ ਦੀ ਕਿਸੇ ਨੂੰ ਨਿੰਦਦਾ ਨਹੀਂ। ਕਿਉਂਕਿ ਨਿੰਦਣਾ ਕੀ ਹੁੰਦਾ? ਕਿਸੇ ਨੂੰ ਮਾੜਾ ਆਖਣਾ। ਬੰਦਾ ਚੰਗਾ ਆ ਪਰ ਮਾੜਾ ਬਣਾ ਕੇ ਪੇਸ਼ ਕਰਨਾ, ਉਹਨੂੰ ਕਹਿੰਦੇ ਨਿੰਦਿਆ ਕਰਨੀ, ਨਿੰਦਣਾ। ਬੰਦਾ ਚੰਗਾ ਆ ਪਰ ਪੇਸ਼ਗੀ ਕਰਨੀ ਆ ਮਾੜਾ ਬਣਾ ਕੇ, ਗੁਰਬਾਣੀ ਵਿੱਚ ਉਸੇ ਨੂੰ ਨਿੰਦਿਆ ਕਿਹਾ ਗਿਆ। ਨਹਿ ਉਸ ਨਹਿ ਨਿੰਦਿਆ ਨਹਿ ਉਸਤਤ ਜਾਂ ਕੈ। ਪੂਰਨ ਮਨੁੱਖ ਦੇ ਅੰਦਰ ਕਿਸੇ ਬੰਦੇ ਦੀ ਖੁਸ਼ਾਮਦ ਨਹੀਂ। ਉਸਤਤ ਹੁੰਦੀ ਖੁਸ਼ਾਮਦ ਕਰਨੀ, ਚਾਪਲੂਸੀ। ਹੁਣ ਸਾਡੇ ਜੀਵਨ ਦੇ ਅੰਦਰ ਆਪਾਂ ਜਦੋਂ ਝਾਤੀ ਮਾਰਦੇ ਹਾਂ, ਜਾਂ ਅਸੀਂ ਨਿੰਦਕ ਹਾਂ ਜਾਂ ਅਸੀਂ ਚਾਪਲੂਸ ਹਾਂ। ਵੱਡੇ ਬੰਦੇ ਦੀ, ਚੌਧਰੀ ਦੀ, ਰਾਜੇ ਦੀ, ਆਗੂ ਦੀ ਅਸੀਂ ਚਾਪਲੂਸੀ ਕਰਦੇ ਹਾਂ, ਖੁਸ਼ਾਮਦ ਕਰਦੇ ਹਾਂ ਉਹਨੂੰ ਖੁਸ਼ ਕਰਨ ਦੇ ਲਈ, ਆਪਣਾ ਆਪ ਕਾਇਮ ਰੱਖਣ ਦੇ ਲਈ। ਤੇ ਜਿਹੜਾ ਬੰਦਾ ਵਿਰੋਧੀ ਆ ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਉਹਨੂੰ ਮਾੜਾ ਆਖਦੇ, ਭਾਵੇਂ ਉਹ ਸਹੀ ਹੋਵੇ ਤਾਂ ਵੀ ਮਾੜਾ ਆਖਦੇ ਹਾਂ। ਪਰ ਜਿਹੜਾ ਪੂਰਨ ਮਨੁੱਖ ਆ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ, ਉਹਦੇ ਅੰਦਰ ਕੋਈ ਚਾਪਲੂਸੀ ਨਹੀਂ, ਕਿਸੇ ਦੀ ਚਾਪਲੂਸੀ ਨਹੀਂ, ਉਹ ਨਿਡਰ ਹੋ ਕੇ ਆਪਣਾ ਜੀਵਨ ਬਤੀਤ ਕਰਦਾ। ਗੁਰੂ ਮਹਾਰਾਜ ਦਾ ਜੀਵਨ ਦੇਖੋ, ਕਿਸੇ ਰਾਜੇ ਦੀ, ਕਿਸੇ ਚੌਧਰੀ ਦੀ ਕੋਈ ਮਹਾਰਾਜ ਨੇ ਕਦੇ ਜਿਹੜੀ ਆ ਖੁਸ਼ਾਮਦ ਨਹੀਂ ਕੀਤੀ। ਸੱਚ ਨੂੰ ਸੱਚ ਆਖਿਆ, ਝੂਠ ਨੂੰ ਝੂਠ ਆਖਿਆ, ਕੋਈ ਡਰ ਨਹੀਂ। ਬਾਬਰ ਸਾਹਮਣੇ ਖੜਾ, ਕਹਿੰਦੇ ਜਾਬਰਿਆਂ ਤੂੰ ਗਲਤ ਕੰਮ ਕਰਦਾ, ਕੋਈ ਪਰਵਾਹ ਕੀਤੀ ਮਹਾਰਾਜ ਨੇ? ਕਿਉਂਕਿ ਡਰ ਨਹੀਂ ਅੰਦਰ। ਕਹਿੰਦੇ ਤੂੰ ਬਾਬਰ ਨਹੀਂ ਗਾ, ਜਾਬਰ ਆ।
ਹੁਣ ਸਾਡੇ ਅੰਦਰਾਂ ਦੇ ਅੰਦਰ ਡਰ ਬੈਠਾ ਹੋਇਆ, ਅਸੀਂ ਡਰਦੇ ਹਾਂ। ਕਿਉਂ? ਕਿਉਂਕਿ ਸਾਡੇ ਅੰਦਰ ਉਹ ਪਰਮਾਤਮਾ ਦਾ, ਗੁਰਬਾਣੀ ਦਾ ਜਿਹੜਾ ਅਸਰ ਆ, ਨਾਮ ਆ, ਉਹ ਨਹੀਂ ਟਿਕਿਆ। ਸਾਡੇ ਅੰਦਰ ਜਿਹੜਾ ਆ ਉਹ ਪਾਪ ਆ, ਸਾਡੇ ਅੰਦਰ ਜਿਹੜਾ ਆ ਦੂਸਰਿਆਂ ਦੇ ਲਈ ਮਾੜਾ ਆ, ਇਸ ਕਰਕੇ ਅਸੀਂ ਅੰਦਰੋਂ ਡਰਦੇ ਹਾਂ ਤੇ ਚਾਪਲੂਸ ਬਣ ਜਾਂਦੇ ਹਾਂ। ਚਾਪਲੂਸੀ ਕਰਦੇ ਕਰਦੇ ਸਾਡੀ ਸਾਰੀ ਜ਼ਿੰਦਗੀ ਬਤੀਤ ਹੁੰਦੀ ਹੈ। ਪਰ ਸਤਿਗੁਰੂ ਮਹਾਰਾਜ ਕਹਿੰਦੇ ਆ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ। ਉਹਦੇ ਅੰਦਰ ਲੋਭ ਨਹੀਂ, ਭਾਵ ਲਾਲਚੀ ਨਹੀਂ ਉਹ। ਲੋਭ ਕਹਿੰਦਾ ਇੱਧਰੋਂ ਵੀ ਆ ਜਾ, ਇੱਧਰੋਂ ਵੀ ਆ ਜਾ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਇਕੱਠਾ ਕਰ ਲਓ, ਸਾਰਾ ਕੁਝ ਮੇਰਾ ਹੀ ਹੋ ਜਾਏ। ਲੋਭ ਮੋਹ, ਉਹਦੇ ਅੰਦਰ ਮੋਹ ਨਹੀਂਗਾ। ਅਭਿਮਾਨਾ, ਉਹਦੇ ਅੰਦਰ ਹੰਕਾਰ ਨਹੀਂ, ਅਭਿਮਾਨ ਨਹੀਂ। ਹਰਖ ਸੋਗ ਤੇ ਰਹੇ ਨਿਆਰੋ, ਉਹ ਖੁਸ਼ੀ ਤੇ ਗਮੀ ਤੋਂ ਉੱਪਰ ਆ, ਨਿਰਲੇਪ ਆ, ਨਿਆਰਾ ਆ। ਖੁਸ਼ੀ ਵੇਲੇ ਬੜਾ ਟੱਪਦਾ ਨਹੀਂ ਤੇ ਗਮੀ ਵੇਲੇ ਬਹੁਤਾ ਰੋਂਦਾ ਨਹੀਂ। ਦੋਨਾਂ ਅਵਸਥਾ ਦੇ ਵਿੱਚ ਉਹਦਾ ਮਾਨਸਿਕ ਅਵਸਥਾ ਇੱਕੋ ਜਿਹੀ ਆ। ਹਰਖ ਸੋਗ ਤੇ ਰਹੇ ਨਿਆਰਾ, ਨਾਹੇ ਮਾਨ ਅਪਮਾਨਾ। ਜੇ ਉਹਦਾ ਕੋਈ ਮਾਣ ਕਰੇ, ਉਹਦੀ ਇੱਜ਼ਤ ਕਰੇ ਤਾਂ ਉਹ ਕੋਈ ਖੁਸ਼ ਨਹੀਂ ਹੁੰਦਾ। ਸਾਡੀ ਕੋਈ ਮਾਣ ਕਰਦੇ, ਸਾਡੀ ਵਡਿਆਈ ਕਰਦੇ ਤਾਂ ਅਸੀਂ ਫੁੱਲੇ ਨਹੀਂ ਸਮਾਉਂਦੇ, ਸਾਨੂੰ ਚਾਅ ਚੜ੍ਹ ਜਾਂਦਾ। ਪਰ ਪੂਰਨ ਮਨੁੱਖ ਨੂੰ ਮਾਣ ਮਿਲੇ ਤਾਂ ਉਹਦੇ ਅੰਦਰ ਕੋਈ ਫਰਕ ਨਹੀਂ ਆਉਂਦਾ। ਤਾਂ ਜੇ ਅਪਮਾਨ ਕਰ ਦੇਵੇ ਕੋਈ ਤਾਂ ਵੀ ਕੋਈ ਫਰਕ ਨਹੀਂ। ਨਾ ਹੈ ਮਾਨ ਅਪਮਾਨਾ, ਅਪਮਾਨ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ। ਨਾ ਹੈ ਮਾਨ ਅਪਮਾਨਾ, ਮਾਨ ਅਪਮਾਨ ਤੋਂ ਉੱਪਰ ਹੁੰਦਾ। ਹੁਣ ਇਹ ਸਾਰਾ ਕੁਝ ਪੂਰਨ ਮਨੁੱਖ ਦੀਆਂ ਨਿਸ਼ਾਨੀਆਂ ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਅੰਦਰ ਸਮਝਾਉਂਦੇ ਆ ਵੀ ਨਾ ਉਹ ਡਰਦਾ ਆ, ਨਾ ਉਹਨੂੰ ਕਿਸੇ ਦੀ ਚਾਪਲੂਸੀ ਦਾ ਕੋਈ ਸੰਬੰਧ ਹੁੰਦਾ, ਨਾ ਉਹਨੇ ਕਿਸੇ ਦੀ ਨਿੰਦਿਆ ਕਰਨੀ ਆ, ਉਹ ਨਾ ਜੀਵਨ ਦੇ ਅੰਦਰ ਨਿਡਰ ਹੋ ਕੇ ਜੀਵਨ ਬਤੀਤ ਕਰਦਾ। ਉਹ ਸੱਚ ਨੂੰ ਸੱਚ ਕਹਿੰਦਾ, ਝੂਠ ਨੂੰ ਝੂਠ ਕਹਿੰਦਾ। ਖੁਸ਼ੀ ਗਮੀ ਦੇ ਵਿੱਚ ਉਹਦੀ ਅਵਸਥਾ ਜਿਹੜੀ ਆ ਉਹ ਬਰਾਬਰ ਹੁੰਦੀ ਆ। ਹੁਣ ਇਹ ਸਾਰੀ ਸੋਝੀ ਗੁਰ ਕਿਰਪਾ ਜਿਨ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਜਿਸ ਮਨੁੱਖ ਦੇ ਉੱਤੇ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਸੇ ਨੇ ਇਸ ਜੁਗਤੀ ਨੂੰ ਪਛਾਣਿਆ ਵੀ ਪੂਰਨ ਮਨੁੱਖ ਕਿਹੋ ਜਿਹਾ ਆ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਨਾਨਕ ਜੀ ਕਹਿੰਦੇ ਉਹ ਫਿਰ ਗੋਬਿੰਦ ਨਾਲ ਲੀਨ ਹੋ ਜਾਂਦਾ, ਇੱਕ ਮਿੱਕ ਹੋ ਜਾਂਦਾ, ਜਿਵੇਂ ਪਾਣੀ 'ਚ ਪਾਣੀ ਪਾ ਦਿਓ ਕੋਈ ਵੱਖ ਨਹੀਂ ਕਰ ਸਕਦਾ। ਜਿਉਂ ਪਾਣੀ ਸੰਗ ਪਾਣੀ, ਪਾਣੀ 'ਚ ਪਾਣੀ ਮਿਲਾ ਦਿਓ ਕੋਈ ਕੱਢ ਸਕਦਾ।
ਬਸ ਇੱਦਾਂ ਫਿਰ ਜਿਵੇਂ ਕਬੀਰ ਸਾਹਿਬ ਕਹਿੰਦੇ ਨਾ, ਅਬ ਤੋ ਜਾਏ ਚੜ੍ਹੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਰਾਮ ਤੇ ਕਬੀਰ ਇੱਕ ਹੋ ਗਏ, ਹੁਣ ਨਹੀਂ ਕੋਈ ਕਹਿ ਸਕਦਾ ਕਬੀਰ ਕੌਣ ਆ ਤੇ ਰਾਮ ਕੌਣ ਆ। ਤੋ ਇਹ ਪੂਰਨ ਮਨੁੱਖ ਦੀ ਨਿਸ਼ਾਨੀ ਆ ਕਿ ਪੂਰਨ ਮਨੁੱਖ ਜਿਹੜਾ ਆ ਉਹ ਦੁਨੀਆ ਦੀਆਂ ਆਸਾਂ ਤੋਂ ਉਤਾਂਹ ਹੁੰਦਾ, ਦੁਨੀਆ ਵੱਲੋਂ ਨਿਰਾਸ਼ ਹੁੰਦਾ। ਨਿਰਾਸ਼ ਦਾ ਮਤਲਬ ਉਪਰਾਮ। ਇੱਕ ਨਿਰਾਸ਼ਤਾ ਹੁੰਦੀ ਜਿਹੜਾ ਬੰਦਾ ਨਿਰਾਸ਼ ਹੋ ਕੇ ਬਹਿ ਜਾਂਦਾ, ਉਸ ਨਿਰਾਸ਼ਤਾ ਦੀ ਗੱਲ ਨਹੀਂ। ਨਿਰਾਸ਼ ਮਤਲਬ ਉਪਰਾਮ ਹੋ ਜਾਣਾ, ਨਿਰਲੇਪ ਹੋ ਜਾਣਾ, ਮੋਹ ਤੋਂ ਛੁਟਕਾਰਾ ਹੋ ਜਾਣਾ। ਪੂਰਨ ਮਨੁੱਖ ਚਾਪਲੂਸੀ ਨਹੀਂ ਕਰਦਾ, ਪੂਰਨ ਮਨੁੱਖ ਕਿਸੇ ਨੂੰ ਨਿੰਦਦਾ ਨਹੀਂ, ਪੂਰਨ ਮਨੁੱਖ ਕਿਸੇ ਤੋਂ ਡਰਦਾ ਨਹੀਂ। ਪੂਰਨ ਮਨੁੱਖ ਸੱਚ ਨੂੰ ਸੱਚ ਕਹਿੰਦਾ, ਝੂਠ ਨੂੰ ਝੂਠ ਕਹਿ ਦਿੰਦਾ, ਸਾਹਮਣੇ ਕਹਿ ਦਿੰਦਾ ਅਗਲੇ ਦੇ ਵੀ ਤੂੰ ਭਾਈ ਗਲਤ ਆ ਤੇ ਤੂੰ ਠੀਕ ਆ। ਜਿਵੇਂ ਬਾਬੇ ਨਾਨਕ ਨੇ ਕਿਹਾ, ਬਾਬਰ ਨਹੀਂ ਤੂੰ ਜਾਬਰ ਆ। ਕੋਈ ਡਰੇ ਥੋੜ੍ਹੀ ਆ ਵੀ ਚੱਕ ਕੇ ਅੰਦਰ ਕਰ ਦਊ, ਇਹ ਬਾਦਸ਼ਾਹ ਆ, ਪਰ ਪਰਵਾਹ ਨਹੀਂ ਕੀਤੀ, ਭਾਵੇਂ ਚੱਕੀਆਂ ਵੀ ਪੀਹਣੀਆਂ ਪੈ ਗਈਆਂ, ਪਰ ਡਰ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਅੰਦਰ ਨਹੀਂ ਆਇਆ। ਤੋ ਇੱਕ ਪੂਰਨ ਮਨੁੱਖ ਨੂੰ ਸਮਝੀਏ, ਸਤਿਗੁਰੂ ਜੀ ਨੇ ਸਾਨੂੰ ਬੜੀ ਬਖਸ਼ਿਸ਼ ਕੀਤੀ ਹੈ। ਇਹ ਪੂਰਨ ਮਨੁੱਖ ਦੀ ਤਿਆਰੀ ਜਿਹੜੀ ਆ ਗੁਰੂ ਦੇ ਸ਼ਬਦ ਰਾਹੀਂ, ਗੁਰਬਾਣੀ ਰਾਹੀਂ ਜੋ ਹੁੰਦੀ ਆ। ਜਿਹੜਾ ਮਨੁੱਖ ਵੀ ਗੁਰਬਾਣੀ ਨਾਲ ਜੁੜ ਜਾਂਦਾ, ਗੁਰਬਾਣੀ ਦੀ ਵਿਚਾਰਧਾਰਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ, ਉਸ ਮਨੁੱਖ ਤੇ ਪਰਮਾਤਮਾ ਦੀ, ਗੁਰੂ ਦੀ ਕਿਰਪਾ ਹੁੰਦੀ ਆ। ਉਹ ਫਿਰ ਇਸ ਜੁਗਤੀ ਨੂੰ ਪਛਾਣ ਕੇ ਆਪਣਾ ਲੋਕ ਪਰਲੋਕ ਜਿਹੜਾ ਆ ਉਹਨੂੰ ਸੁਹੇਲਾ ਬਣਾ ਲੈਂਦਾ। ਆਓ ਗੁਰਬਾਣੀ ਨਾਲ ਜੁੜ ਕੇ ਅਸੀਂ ਵੀ ਨਿਡਰ ਹੋਈਏ, ਅਸੀਂ ਵੀ ਜਿਹੜੀ ਉਸਤਤ ਕਰਦੇ ਹਾਂ, ਵਡਿਆਈਆਂ ਕਰਦੇ ਹਾਂ ਝੂਠੀਆਂ, ਉਹਨਾਂ ਤੋਂ ਬਚ ਕੇ ਆਪਣਾ ਜੀਵਨ ਬਤੀਤ ਕਰੀਏ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।